ਹਾਂਜੀ ਨੰਬਰਦਾਰ ਸਾਹਿਬ, ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਸ ਦਾ ਮੇਨ ਮਾਮਲਾ ਕੀ ਹੈ, ਮੇਨ ਮੁੱਦੇ ਕੀ ਨੇ ਤੁਹਾਡੇ?
ਪਹਿਲਾਂ ਤਾਂ ਜੀ ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੀ, ਬਹੁਤ ਸਾਨੂੰ ਸਮਾਂ ਦਿਆ ਜੀ। ਅੱਜ ਇਹ ਲੰਬੜਦਾਰ ਯੂਨੀਅਨ 'ਚ ਬਹੁਤ ਜ਼ਿਆਦਾ ਦਿੱਕਤਾਂ ਆਉਂਦੀ ਆ ਰਹੀਆਂ ਜੀ ਮੰਗਾਂ ਸੰਬੰਧੀ। ਔਰ ਅਹ, ਜਿਸ ਤਰ੍ਹਾਂ ਜੀ ਆਨਲਾਈਨ ਵਾਲਾ ਸਿਸਟਮ ਵੀ ਸ- ਅਹ, ਕਰ ਰਹੇ ਹੈ, ਉਹ ਵੀ ਅਸੀਂ ਕਰ ਅਹ, ਕਰਨੇ ਨੂੰ ਤਿਆਰ ਹੈਗੇ, ਲੇਕਿਨ ਉਹ 'ਚ ਸਾਡੇ ਕੋਲ ਲੰਬੜਦਾਰਾਂ ਕੋਲ ਟੱਚ ਫੋਨ ਨਹੀਂ ਹੈਗੀ।
ਅੱਛਾ, ਤੇ ਹਾਂਜੀ, ਤੁਸੀਂ ਸ਼ੁਰੂ ਕਰੋ।
ਮੈਂ ਜਰਨੈਲ ਸਿੰਘ ਝਰਮੜੀ ਜੀ, ਪ੍ਰਧਾਨ ਨੰਬਰਦਾਰ ਯੂਨੀਅਨ ਪੰਜਾਬ। ਸਾਡੀ ਕੁਛ ਜੀ ਨੰਬਰਦਾਰ ਯੂਨੀਅਨ ਦੀਆਂ ਕੁਛ ਮੰਗਾਂ ਹੈ ਜੀ ਜੋ ਅਧੂਰੀ ਪਈਆਂ, ਜੋ ਕਿ ਸਰਕਾਰ ਨੇ ਜਦੋਂ ਦੋ ਹਜ਼ਾਰ ਬਾਈ ਚ ਆਮ ਆਦਮੀ ਦੀ ਸਰਕਾਰ ਬਣੀ, ਉਹਨਾਂ ਨੇ ਨੰਬਰਦਾਰਾਂ ਨਾਲ ਵਾਅਦੇ ਕੀਤੇ ਸੀ, ਲੇਕਿਨ ਉਹ ਵਾਅਦੇ ਅੱਜ ਤੱਕ ਸਾਡੇ ਪੂਰੇ ਨਹੀਂ ਹੋਏ ਹੈਗੇ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਜੱਦੀ ਪੁਸ਼ਤੀ ਕਰਨ ਦਾ, ਉਹਨਾਂ ਨੇ ਵਾਅਦਾ ਕੀਤਾ ਸੀ ਮਾਨ ਭੱਤਾ ਵਧਾਉਣ ਦਾ, ਉਹਨਾਂ ਨੇ ਹੋਰ ਵੀ ਕਾਫੀ ਵਾਅਦੇ ਕੀਤੇ ਸੀ, ਜੋ ਸਾਡੇ ਵਾਅਦੇ ਅੱਜ ਤੱਕ ਅਧੂਰੇ ਪਏ ਆ। ਸਾਡਾ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ ਤੇ ਅਸੀਂ ਇਹਨਾਂ ਵਾਅਦਿਆਂ ਸੰਬੰਧੀ ਅਸੀਂ ਮਿਲ ਵੀ ਚੁੱਕੇ, ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਨੂੰ ਮਿਲੇ, ਅਮਨ ਅਰੋੜਾ ਜੀ ਨੂੰ ਮਿਲੇ, ਸੀਐਮ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦੇ ਦਿਆ, ਲੇਕਿਨ ਸਾਡੇ ਮੰਗ ਪੱਤਰ ਦੇ ਕੋਈ ਵੀ ਉਹ ਨਹੀਂ ਹੋਇਆ ਹੈਗਾ।
ਠੀਕ ਹੈ, ਤੇ ਇਹ ਜਿਹੜਾ ਭੱਤਾ ਪਹਿਲੇ ਕਿੰਨਾ ਮਿਲ ਰਿਹਾ ਤੇ ਹੁਣ ਕਿੰਨਾ?
ਪਹਿਲੇ ਸਾਨੂੰ ਪੰਦਰਾਂ ਸੌ ਰੁਪਏ ਮਿਲ ਰਿਹਾ ਮਾਨ ਭੱਤਾ ਨੰਬਰਦਾਰਾਂ ਨੂੰ ਜੀ, ਤੇ ਜਿਹੜਾ ਕਿ ਪਿਛਲੀ ਸਰਕਾਰਾਂ ਨੇ ਸਾਨੂੰ ਦਿੱਤਾ।
ਅੱਛਾ।
ਚਲੋ ਮਾਨ ਭੱਤੇ 'ਚ ਪਿਛਲੀ ਸਰਕਾਰਾਂ ਨੇ ਵਾਧਾ ਕੀਤਾ, ਲੇਕਿਨ ਇਸ ਸਰਕਾਰ ਨੇ ਚਾਰ ਸਾਲ ਹੋ ਗਏ ਸਾਡਾ ਕੋਈ ਮਾਨ ਭੱਤਾ ਨਹੀਂ ਵਧਾਇਆ, ਸਾਡੀ ਕੋਈ ਹੋਰ ਵੀ ਮੰਗ ਨਹੀਂ ਪੂਰੀ ਕੀਤੀ। ਸਾਡੀ ਹੋਰ ਵੀ ਮੰਗਾਂ ਕਾਫੀ ਹੈ। ਸਾਨੂੰ ਤਹਿਸੀਲ 'ਚ ਕਮਰੇ ਬਾਰੇ ਵੀ ਅਸੀਂ ਮੰਗ ਕੀਤੀ ਹੈ, ਮੈਡੀਕਲ ਸਹੂਲਤਾਂ ਬਾਰੇ ਵੀ ਅਸੀਂ ਮੰਗ ਕੀਤੀ ਹੈ, ਲੇਕਿਨ ਸਾਡੀ ਕਿਸੇ ਵੀ ਮੰਗ ਤੇ ਅਸੀਂ ਸਾਰੇ ਮਿਲੇ, ਸਾਰੇ ਮੰਤਰੀਆਂ ਨੂੰ ਵੀ ਮਿਲੇ ਜੀ, ਲੇਕਿਨ ਸਾਡੇ ਕਿਸੇ ਵੀ ਮੰਗ ਤੇ ਕੋਈ ਗੌਰ ਨਹੀਂ ਹੈਗੀ ਅੱਜ ਤੱਕ, ਕਿਉਂਕਿ ਸਰਕਾਰ ਦਾ ਹੁਣ ਇੱਕ ਸਾਲ ਹੋ ਗਿਆ। ਹੁਣ ਸਾਨੂੰ ਅਖੀਰ ਨੂੰ ਫਿਰ ਦੇਖੋ ਕੋਈ ਇਹ ਕਦਮ ਚੱਕਣੀ ਪਈ ਵੀ ਸਰਕਾਰ ਨੇ ਸਾਡੀ ਮੰਗ ਤੇ ਕਿਸੇ ਤੇ ਗੌਰ ਨਹੀਂ ਕੋਈ ਕੀਤੀ ਹੈਗੀ, ਕੋਈ ਸੁਣਵਾਈ ਨਹੀਂ। ਜਦ ਕਿ ਸਰਕਾਰ ਹੋਰ ਦੇਖੋ ਸੱਜੇ ਖੱਬੇ ਹੋਰ ਮੰਗਾਂ ਵੀ ਕੱਜੇ ਥੋੜੀ ਕਰ ਰਹੀ, ਭਾਵੇਂ ਜ਼ਿਆਦਾ ਕਰ ਰਹੀ ਹੈ, ਸੁਣਵਾਈ ਕਰ ਰਹੀ ਹੈ, ਲੇਕਿਨ ਲੰਬੜਦਾਰ ਵੀ ਇੱਕ ਸਰਕਾਰ ਦਾ ਅੰਗ ਹੈ ਜੀ। ਲੰਬੜਦਾਰ ਰੈਵਨਿਊ ਨਾਲ ਅਟੈਚ ਹੈ, ਸਰਕਾਰ ਦੇ ਨਾਲ ਜੁੜਿਆ ਹੋਇਆ।
ਹਾਂਜੀ।
ਲੰਬੜਦਾਰ ਸਰਕਾਰ ਦੀ ਹੈ, ਸਰਕਾਰ ਲੰਬੜਦਾਰਾਂ ਦੇ, ਲੰਬੜਦਾਰ ਸਰਕਾਰਾਂ ਦੇ ਹੈ, ਲੇਕਿਨ ਲੰਬੜਦਾਰਾਂ ਪ੍ਰਤੀ ਸਰਕਾਰ ਬਿਲਕੁਲ ਨਹੀਂ ਸੋਚ ਰਹੀ ਕੋਈ ਗੱਲ। ਅਸੀਂ ਕਹਿ ਤੁ- ਕਹਿ ਕਹਿ ਕੇ ਥੱਕ ਚੁੱਕੇ, ਅਸੀਂ ਮੀਟਿੰਗਾਂ ਵੀ ਕਰ ਚੁੱਕੇ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ।
ਅੱਛਾ ਜੀ, ਇੱਕ ਬਹੁਤ ਮੁੱਦਾ ਭਖਿਆ ਹੋਇਆ ਸੀਗਾ ਵੀ ਆਨਲਾਈਨ ਕਰਨ ਦਾ ਸਾਰਾ ਸਿਸਟਮ ਆ, ਉਹਦੇ ਵਿਸ਼ੇ ਤੇ ਕਈ ਵਾਰੀ ਨੰਬਰਦਾਰਾਂ ਨੇ ਉਹਦਾ ਵਿਰੋਧ ਵੀ ਕੀਤਾ ਤੇ ਕਿਹਾ ਵੀ ਉਹਦੇ ਕੀ ਮਸਲਾ ਹੈਗਾ ਖੁੱਲ੍ਹ ਕੇ?
ਆਨਲਾਈਨ ਤਾਂ ਇਦਾਂ ਜੀ, ਦੇਖੋ ਆਨਲਾਈਨ ਦਾ ਸਿਸਟਮ ਐਦਾਂ ਜੀ, ਆਨਲਾਈਨ ਸਾਡੇ ਜਿਹੜੇ ਸੱਤਰ ਪਰਸੈਂਟ ਨੰਬਰਦਾਰ ਆ, ਬਜ਼ੁਰਗ ਨੰਬਰਦਾਰ, ਜਿਹੜੇ ਕਿ ਮ- ਇਹ ਟੱਚ ਫੋਨ ਨੂੰ ਬਿਲਕੁਲ ਨਹੀਂ ਚਲਾ ਸਕਦੇ ਹੈਗੇ, ਉਹਨਾਂ ਵਾਸਤੇ ਬੜੀ ਮੁਸ਼ਕਲ ਆ। ਅਸੀਂ ਇਹ ਮੰਗ ਉਠਾਈ ਵੀ ਹੈਗੀ ਸਰਕਾਰ ਕੋਲ ਵੀ ਜਿਹੜਾ ਆਨਲਾਈਨ ਸਿਸਟਮ ਹੈ ਇਹਨੂੰ ਬੰਦ ਕੀਤਾ, ਜੋ ਸਿਸਟਮ ਪਹਿਲਾਂ ਦਾ ਜਿਉਂ ਦੀ ਤਿਉਂ ਰੱਖਿਆ ਜਾਏ, ਜੋ ਤਾਂ ਕਿ ਲੰਬੜਦਾਰਾਂ ਨੂੰ ਕੰਮ ਕਰਨ ਦੇ ਸੌਖ ਰਹੇ। ਨੰਬਰ ਇੱਕ, ਜਿਹੜਾ ਕੋਈ ਬੰਦਾ ਆਂਦਾ ਆਪਣੀ ਤਸਦੀਕ ਕਰਾਉਣ ਵਾਸਤੇ, ਲੰਬੜਦਾਰ ਉਹਨੂੰ ਫੇਸ ਟੂ ਫੇਸ ਦੇਖ ਕੇ ਤਸਦੀਕ ਕਰਦਾ, ਪਤਾ ਲੱਗਦਾ ਵੀ ਬੰਦਾ ਬਿਲਕੁਲ ਕਾਬਲ ਹੈ ਕਰਨ ਦੇ ਜਾਂ ਨਹੀਂ ਕਰਨ। ਜਿਹੜਾ ਆਨਲਾਈਨ ਸਿਸਟਮ ਹੈ, ਹੁਣ ਦੇਖੋ ਪਿੰਡਾਂ 'ਚ ਬਾਹਰਲੇ ਬੰਦੇ ਵੀ ਆ ਕੇ ਬਹੁਤ ਬਹਿ ਗਏ, ਜਦ ਕਿ ਲੰਬੜਦਾਰ ਉਹਨੂੰ ਜਾਣਦਾ ਬੁੱਝਦਾ ਨਹੀਂ, ਉਹ ਆਨਲਾਈਨ ਸਿਸਟਮ ਨੂੰ ਅਪਲਾਈ ਕਰ ਦਿੰਦਾ, ਲੰਬੜਦਾਰ ਵਾਸਤੇ ਫਿਰ ਬੜੀ ਮੁਸ਼ਕਲ ਆਉਂਦੀ।
ਤੇ ਇੱਕ ਜਿਹੜਾ ਜੱਦੀ ਪੁਸ਼ਤੀ ਦਾ ਵੀ ਪਿੱਛੇ ਜੇ ਖਬਰਾਂ ਲੱਗੀਆਂ ਸੀ, ਉਹਦਾ ਕੀ ਮਾਮਲਾ ਹੈਗਾ?
ਜੱਦੀ ਪੁਸ਼ਤੀ ਤਾਂ ਸਾਡੀ ਸਭ ਤੋਂ ਬੜੀ ਮੰਗ ਹੈ। ਦੇਖੋ, ਜੱਦੀ ਪੁਸ਼ਤੀ ਨਾਲ ਇੱਕ ਤਾਂ ਸਾਡੀ ਲੜਾਈ ਖਤਮ ਹੁੰਦੀ ਹੈ ਜੀ। ਜੱਦੀ ਪੁਸ਼ਤੀ ਕਿਉਂਕਿ ਪਿੰਡਾਂ 'ਚ ਜਿਹੜੀ ਹੈ ਫਿਰ ਪਾਰਟੀਬਾਜ਼ੀ 'ਚ ਜਦੋਂ ਆਪਾਂ ਲੰਬੜਦਾਰੀ ਦੀ ਦੂਜਾ ਬੰਦਾ ਤਰਖਾਹ ਦਿੰਦਾ, ਪਿੰਡਾਂ 'ਚ ਧੜੇਬਾਜ਼ੀ ਪੈਂਦੀ ਹੁੰਦੀ ਹੈ। ਜੱਦੀ ਪੁਸ਼ਤੀ ਤਾਂ ਸਭ ਤੋਂ ਅੱਜ ਤੋਂ ਨਹੀਂ, ਬੜੇ ਲੰਬੇ ਸਮੇਂ ਤੋਂ ਸਾਡੀ ਮੰਗ ਚੱਲੀ ਜਾ ਰਹੀ ਹੈ। ਲੇਕਿਨ ਇਹ ਜਦੋਂ ਚੋਣ ਮੈਨੀਫੈਸਟੋ ਸਰਕਾਰ ਨੇ ਪਾਇਆ ਸੀਗਾ, ਜਿਹੜੀ ਸਰਕਾਰ ਬਣੀ ਸੀ ਬਾਈ 'ਚ, ਇਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਜੱਦੀ ਪੁਸ਼ਤੀ ਕਰਕੇ ਦੇਵਾਂਗੇ, ਪਰ ਇਹਨਾਂ ਨੇ ਵੀ ਸਾਡੀ ਇਹ ਜੱਦੀ ਪੁਸ਼ਤੀ ਤੇ ਕਿਸੇ ਤਰ੍ਹਾਂ ਦੀ ਕੋਈ ਗੌਰ ਨਹੀਂ ਕੀਤੀ ਹੈਗੀ।
ਅੱਛਾ ਜੀ, ਤੇ ਹੋਰ ਕੋਈ ਆਪਣੇ ਜਿਹੜਾ ਤੁਸੀਂ ਕਿਹਾ ਸੀਗਾ ਵੀ ਹੋਣਾ ਚਾਹੀਦਾ, ਹਰ ਇੱਕ ਨੰਬਰਦਾਰ ਜਦੋਂ ਬਾਹਰ ਜਾਂਦੇ ਨੇ ਤੇ ਉਹਨਾਂ ਨੂੰ ਟੋਲ ਪਲਾਜ਼ਾ ਵੀ ਫ੍ਰੀ ਹੋਣਗੇ?
ਹਾਂ, ਉਹਨਾਂ ਨੂੰ ਟੋਲ ਪਲਾਜ਼ਾ ਬਿਲਕੁਲ ਜੀ। ਲੰਬੜਦਾਰ ਦੇਖੋ ਜੀ, ਲੋਕਾਂ ਦੇ ਲੰਬੜਦਾਰ ਜਿਹੜਾ ਲੋਕਾਂ ਦਾ ਸੇਵਕ ਹੈ, ਜੀ ਲੋਕਾਂ ਦੇ ਕੰਮਾਂ ਵਾਸਤੇ ਜਾਂਦਾ, ਲੋਕਾਂ ਦੀਆਂ ਰਜਿਸਟਰੀਆਂ ਕਰਾਉਣ ਵਾਸਤੇ ਜਾਂਦਾ, ਲੋਕਾਂ ਦੇ ਕੰਮਾਂ ਵਾਸਤੇ ਤੁਰਦਾ। ਹੁਣ ਜੇ ਲੰਬੜਦਾਰ ਜਾਂਦਾ ਉੱਥੇ ਉਹਨਾਂ ਨੂੰ ਸੌ ਦੋ ਸੌ ਰੁਪਏ ਦੀ ਪਰਚੀ ਕਟਾਉਣੀ ਪੈਂਦੀ ਆਪਣੇ ਪੱਲਿਓਂ, ਉਹ ਵੀ ਗਲਤ ਹੈ। ਇਹ ਵੀ ਸਾਡਾ ਫ੍ਰੀ
ਹਾਂਜੀ, ਪਾਰਕਿੰਗ ਵੀ ਪਾਰਕਿੰਗ ਵੀ ਦੇਣੀ ਪੈਂਦੀ ਹੈ, ਪਾਰਕਿੰਗ ਤਾਂ ਫ੍ਰੀ ਹੋਏਗੀ।
ਪਾਰਕਿੰਗ ਵੀ ਦੇਖੋ ਕਿਸੇ ਜਗ੍ਹਾ ਤਾਂ ਨਹੀਂ ਲੈਂਦੇ, ਤੇ ਵੈਸੇ ਹੈ ਤਾਂ ਫ੍ਰੀ ਕਰੀ ਵੀ ਲੰਬੜਦਾਰ ਨੇ ਪਾਰਕਿੰਗ, ਪਰ ਕਈ ਜਗ੍ਹਾ ਪਾਰਕਿੰਗ ਲੈਣ ਵਾਲੇ ਅੜ ਜਾਂਦੇ, ਲੰਬੜਦਾਰ ਨਾਲ ਪਾਰਕਿੰਗ ਲੈ ਵੀ ਲੈਂਦੇ ਆ ਜੀ।
ਅੱਛਾ, ਮਤਲਬ ਕੋਈ ਸੁਵਿਧਾ ਹੈ ਨਹੀਂ ਨੰਬਰਦਾਰਾਂ ਤੇ ਹੋਰ?
ਹਾਂ, ਕੋਈ ਸਿਸਟਮ ਹੈ ਨਹੀਂ ਸਹੀ ਜੀ। ਹਾਂ ਜੀ, ਮੈਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਇਹ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕਰੇ ਆ ਜਲਦੀ ਤੋਂ ਜਲਦੀ ਸਾਡੇ ਪੂਰੇ ਕਰੇ, ਕਿਉਂਕਿ ਲੰਬੜਦਾਰਾਂ ਦੇ ਵਿੱਚ ਇਸ ਪ੍ਰਤੀ ਬੜੀ ਨਾਰਾਜ਼ ਨਾਰਾਜ਼ ਨਾਰਾਜ਼ਗੀ ਪਾਈ ਜਾ ਰਹੀ ਹੈ ਵੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਲੇਕਿਨ ਸਰਕਾਰ ਨੇ ਸਾਡਾ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਕਿਉਂਕਿ ਮੈਂ ਪ੍ਰਧਾਨ ਹੋਣ ਦੇ ਨਾਤੇ ਲੰਬੜਦਾਰਾਂ ਦੇ ਮੈਨੂੰ ਵੀ ਫੋਨ ਆਉਂਦੇ, ਪ੍ਰਧਾਨ ਜੀ ਵੀ ਸਰਕਾਰ ਨੇ ਸਾਡਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਵੀ ਤੁਸੀਂ ਕੁਛ ਨਾ ਕੁਛ ਕਰੋ।
ਸਰਕਾਰ ਨੇ
ਸਰ, ਇੱਕ ਵਾਰੀ ਤੁਸੀਂ ਜ਼ੁਬਾਨੀ ਦੱਸ ਦਿਓ ਵੀ ਕਿਹੜੇ ਕਿਹੜੇ ਵਾਅਦੇ ਕੀਤੇ ਸੀ?
ਵਾਅਦੇ ਇੱਕ ਤਾਂ ਜੱਦੀ ਪੁਸ਼ਤੀ ਸੀਗਾ ਜੀ, ਇੱਕ ਮਾਨ ਭੱਤੇ ਦਾ ਸੀਗਾ ਜੀ।
ਜੀ।
ਮੇਨ ਤਾਂ ਦੋ ਤਿੰਨ ਵਾਅਦੇ ਇਹ ਕੀਤੇ ਸੀ ਜੀ। ਦੋ ਹਾਂ, ਤੇ ਇੱਕ ਇੱਕ ਮਾਨ ਭੱਤਾ ਵਧਾਉਣ ਦਾ ਤੇ ਇੱਕ ਜੱਦੀ ਪੁਸ਼ਤੀ ਵਾਲਾ।
ਤੁਸੀਂ ਕਹਿ ਰਹੇ ਹੋ ਜੱਦੀ ਪੁਸ਼ਤੀ, ਜਿਹੜੀ ਤੁਸੀਂ ਜੱਦੀ ਪੁਸ਼ਤੀ ਦੀ ਗੱਲ ਕੀਤੀ ਹੈ ਕਿ ਲੰਮੇ ਸਮੇਂ ਤੋਂ, ਕਿੰਨੇ ਚਿਰ ਤੋਂ ਯਾਨੀ ਲੰਬੜਦਾਰੀ ਤੁਹਾਡੇ ਕੋਲ ਹੈ ਪਹਿਲਾਂ ਵੈਸੇ?
ਮੇਰੇ ਕੋਲ ਜੀ ਮੈਂ ਪਚਾਨਵੇਂ ਤੋਂ ਲੰਬੜਦਾਰ ਬਣਿਆ ਵਾ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਹੁਣ ਤੁਸੀਂ ਜੱਦੀ ਪੁਸ਼ਤੀ ਦੀ ਗੱਲ ਕਰ ਰਹੇ ਆ, ਸਰਕਾਰਾਂ ਨੇ ਕਿਹਾ ਕਿ ਜਿਹੜਾ ਮੌਕਾ ਹੋਰਾਂ ਨੂੰ ਵੀ ਮਿਲਣਾ ਚਾਹੀਦਾ?
ਨਹੀਂ, ਉਹ ਤਾਂ ਠੀਕ ਹੈ। ਦੇਖੋ ਜੇ ਬੰਦਾ ਲੰਬੜਦਾਰ ਦਾ ਬੇਟਾ ਕਾਬਲ ਹੈ, ਬਿਲਕੁਲ ਕਾਬਲ ਹੈ। ਦੇਖੋ ਜੇ ਲੰਬੜਦਾਰ ਦਾ ਬੇਟਾ ਕਾਬਲ ਨਹੀਂ ਹੈਗਾ, ਬਿਲਕੁਲ ਕੋਈ ਚੱਕਰ ਨਹੀਂ ਹੈਗਾ। ਜੇ ਲੰਬੜਦਾਰ ਦਾ ਬੇਟਾ ਕਾਬਲ ਹੈ ਤਾਂ ਫਿਰ ਲੰਬੜਦਾਰ ਦੇ ਬੇਟੇ ਨੂੰ ਜ਼ਰੂਰ ਮਿਲਣੀ ਚਾਹੀਦੀ।
ਨਹੀਂ, ਇਹਦੇ ਨਾਲ ਬੈਨੀਫਿਟ ਕੀ ਹੋਏਗਾ ਵੀ ਉਹ ਜੱਦੀ ਪੁਸ਼ਤੀ ਆਵੇ ਉਹਦੇ ਨਾਲ?
ਉਹ 'ਚ ਲੜਾਈ ਇੱਕ ਤਾਂ ਦੇਖੋ ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲੇ ਵੀ ਉਹ ਸਾਡੇ ਪਿੰਡਾਂ 'ਚ ਧੜੇਬਾਜ਼ੀ ਖਤਮ ਹੁੰਦੀ ਹੈ ਜੀ, ਲੜਾਈ ਖਤਮ ਹੁੰਦੀ ਹੈ।
ਹਾਂ,
ਜਦੋਂ ਇਹ ਲੰਬੜਦਾਰੀ ਦਾ ਹੁਣ ਦੇਖੋ ਲੰਬੜਦਾਰੀ ਵਾਲਾ ਕੰਮ ਇਹਦਾ ਨਹੀਂ ਛੋੜੋ, ਲੰਬੜਦਾਰੀ ਬੜਾ ਲੰਬੇ ਕੰਮ ਤੋਂ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਵੀ ਲੜਾਈਆਂ ਚੱਲ ਰਹੀਆਂ ਲੰਬੜਦਾਰ। ਬੜੀ ਲੜਾਈ, ਜੇ ਜੋ ਕੋਈ ਦੂਜਾ ਬੰਦਾ ਦਰਖਾਸਤ ਦਿੰਦਾ ਜੀ, ਇਹ 'ਚ ਬੜੀ ਲੰਬੀ ਲੜਾਈ ਲੜਨੀ ਪੈਂਦੀ।
ਪਰ ਅੱਜ ਤਾਂ ਧੜੇਬਾਜ਼ੀਆਂ ਤਾਂ ਹਰ ਕੰਮ ਦੇ ਵਿੱਚ ਨੇ, ਚਾਹੇ ਪੋਲਿਟਿਕਸ ਦੀ ਗੱਲ ਕਰ ਲਈਏ, ਸਰਪੰਚੀ ਦੀ ਗੱਲ ਕਰ ਲਈਏ, ਚਾਹੇ ਪੰਚੀ, ਕਿਸੇ ਵੀ ਉੱਤੇ ਲਾ ਲਓ, ਧੜੇਬਾਜ਼ੀਆਂ ਤਾਂ ਹਰ ਚੀਜ਼ 'ਚ।
ਨਹੀਂ ਚਲੋ ਉਹ ਦੇਖੋ, ਇਹ ਤਾਂ ਇਹ ਇਹ ਤਾਂ ਹੈ ਹੀ ਸਿਆਸਤ ਤਾਂ ਤੁਹਾਡੇ ਵੱਲ ਤਾਂ ਹੈ ਹੀ ਹੈ, ਲੇਕਿਨ ਜਿੱਥੋਂ ਸਰੇ ਉੱਥੇ ਸਰਨਾ ਚਾਹੀਦਾ, ਸਾਥ ਦੇਣਾ ਚਾਹੀਦਾ ਨਾ ਜੇ ਲੰਬੜਦਾਰੀ ਦਾ ਸਰ ਸਕਦਾ। ਚਲੋ ਸਰਪੰਚੀ ਦਾ ਪੋਲਿਟਿਕਸ ਉਹ ਅਲੱਗ ਗੇਮ ਆ ਗਈ, ਸਰਪੰਚੀ ਸਿਆਸਤ 'ਚ ਆ ਗਈ, ਇਹ ਲੰਬੜਦਾਰੀ ਸਿਆਸਤ ਨਹੀਂ ਆਉਂਦੀ, ਇਹ ਤਾਂ ਸਮਾਜ ਸੇਵੀ ਸੇਵਾ ਆ ਗਈ। ਇਹ ਤਾਂ ਸਰਕਾਰ ਦਾ ਲੰਬੜਦਾਰ ਦਾ ਦੇਖੋ ਪਾਰਟ ਪਾਰਟ ਹੈ ਸਰਕਾਰ ਦਾ, ਇਹ ਸਰਕਾਰ ਦਾ ਅੰਗ ਹੈ, ਸਰਕਾਰ ਨਾਲ ਚੱਲਣ ਵਾਲਾ ਰੈਵਨਿਊ ਮਹਿਕਮੇ ਨਾਲ ਅਟੈਚ ਹੈ, ਇਹ ਚੀਜ਼ ਹੈ।
ਹਾਂਜੀ, ਸਤਨਾਮ ਸਿੰਘ ਜੀ, ਤੁਸੀਂ ਕੀ ਕਹੋਗੇ ਇਹਦੇ ਬਾਰੇ ਜਿਹੜਾ ਜੱਦੀ ਪੁਸ਼ਤੀ ਵਾਲਾ ਹੈਗਾ?
ਜੱਦੀ ਪੁਸ਼ਤੀ ਹੋਣੀ ਚਾਹੀਦੀ ਹੈ ਜੀ।
ਅੱਛਾ ਜੀ।
ਇਹ ਇੱਕ ਤਾਂ ਕੋਰਟ ਕਚਹਿਰੀਆਂ ਦਾ ਜਿੰਨੇ ਕੇਸ ਚੱਲਦੇ ਆ, ਕਾਫੀ ਲੰਬੜਦਾਰ ਤਾਂ ਬਿਰਧ ਹੋ ਚੁੱਕੇ ਆ ਕੇਸ ਲੜਦੇ ਲੜਦੇ। ਸੁਪਰੀਮ ਕੋਰਟ ਚੱਲ ਜਾਂਦਾ ਜੀ, ਸੁਪਰੀਮ ਕੋਰਟ ਤੋਂ ਵਾਪਸ ਆ ਫਿਰ ਰਿਮਾਂਡ ਹੋ ਕੇ ਨੀਚੇ ਤੋਂ ਫਿਰ ਚੱਲ ਪੈਂਦਾ ਜੀ। ਉਹ ਉਹ ਜੇ ਜੱਦੀ ਪੁਸ਼ਤੀ ਹੋ ਜਾਂਦੀ ਹੈ ਤਾਂ ਇਹ ਸਾਰਾ ਸਹੀ ਹੁੰਦਾ ਜੀ ਸਿਸਟਮ, ਸਭ ਨੂੰ ਫਾਇਦਾ ਮਿਲਦਾ ਜੀ।
ਹਾਂਜੀ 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 ਠੀਕ ਹੈ, ਠੀਕ ਹੈ, ਠੀਕ। ਹਾਂਜੀ ਸਰ, ਕੀ ਕਹੋਗੇ ਤੁਸੀਂ ਇਹ ਜਿਹੜੇ ਇਹਨਾਂ ਨੇ ਕਿਹਾ ਸਾਰੇ ਮਸਲਿਆਂ ਦੇ ਉੱਤੇ ਕਿਹਾ?
ਮੈਂ ਕੁਲਵੰਤ ਸਿੰਘ ਝਾਂਪਰ, ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ, ਮੁੱਖ ਸਲਾਹਕਾਰ ਪੰਜਾਬ। ਸਾਡੀਆਂ ਜਿਹੜੀਆਂ ਇਹ ਪਹਿਲਾਂ ਤਾਂ ਅਸੀਂ ਪ੍ਰੈਸ ਦਾ ਬਹੁਤ ਧੰਨਵਾਦ ਕਰਦੇ ਹਾਂ, ਮੋਹਾਲੀ ਪ੍ਰੈਸ ਨੇ ਸਾਨੂੰ ਟਾਈਮ ਦਿੱਤਾ ਯੂਨੀਅਨ ਨੂੰ। ਦੂਸਰਾ ਅਸੀਂ ਜਿਹੜਾ ਇੱਕ ਲੜੀ ਆ, ਅਸੀਂ ਪੈਂਤੀ ਹਜ਼ਾਰ ਨੌ ਸੌ ਤਰੇਹਠ ਨੰਬਰਦਾਰ ਹੈ ਪੰਜਾਬ ਦਾ,
ਅੱਛਾ ਜੀ।
ਜਿਹਦੇ ਨਾਲ ਮਾਲੀਆ ਇਕੱਠਾ ਹੁੰਦਾ ਸਰਕਾਰ ਨੂੰ।
ਹਾਂਜੀ,
ਜੇ ਰਜਿਸਟਰੀਆਂ ਹੁੰਦੀਆਂ ਤਾਂ ਆਮਦਨ ਹੁੰਦੀ ਹੈ, ਜੇ ਸਾਡੇ ਜਰੀਏ ਦੇ ਸਦਕਾ ਜੇ ਅਸੀਂ ਰਜਿਸਟਰੀਆਂ ਕਰਾਉਂਦੇ ਹਾਂ ਤਾਂ ਇਹਨਾਂ ਨੂੰ ਆਮਦਨ ਹੁੰਦੀ ਆ। ਉਹ ਆਮਦਨ ਦੇ ਵਿੱਚ ਸਾਡਾ ਹਿੱਸਾ ਹੁਣ ਸਾਡੀ ਪੰਜਾਹ ਰੁਪਏ ਦਿਹਾੜੀ ਪੈ ਰਹੀ ਹੈ ਪੰਦਰਾਂ ਸੌ ਦੇ ਹਿਸਾਬ ਨਾਲ, ਸਭ ਤੋਂ ਘੱਟ ਹਾਸੋਹੀਣੀ ਗੱਲ ਹੈ ਇਹ, ਬਹੁਤ ਵੱਡੀ। ਪੰਜਾਹ ਰੁਪਏ ਦਿਹਾੜੀ ਨੰਬਰਦਾਰ ਨੂੰ ਮਿਲ ਰਹੀ ਹੈ ਅੱਜ ਦੀ ਘੜੀ, ਜਿਹੜਾ ਕਿ ਸਮਾਜ ਸੇਵਾ ਦੇ ਸਭ ਤੋਂ ਕਹਿੰਦੇ ਰੀੜ੍ਹ ਦੀ ਹੱਡੀ ਹੈ ਸਾਡਾ। ਇਹ ਬਹੁਤ ਇੱਕ ਨਮੋਸ਼ੀ ਵਾਲੀ ਗੱਲ ਹੈ। ਇਹ ਮਾਣ ਭੱਤੇ ਇਹਨਾਂ ਨੇ ਮੱਦ ਨੰਬਰ ਸੱਤ ਤੇ ਅੱਠ ਦੇ ਵਿੱਚ ਵਾਅਦਾ ਕੀਤਾ ਸੀ ਸਾਨੂੰ ਇਸ ਸਰਕਾਰ ਨੇ ਵੀ ਅਸੀਂ ਤਿੰਨ ਹਜ਼ਾਰ ਰੁਪਏ ਤੁਹਾਡਾ ਮਾਣ ਭੱਤਾ ਕਰਾਂਗੇ, ਜੱਦੀ ਪੁਸ਼ਤੀ ਤੁਹਾਡਾ ਜ਼ਰੂਰ ਇਹ ਇਹ ਕੀਤੀ ਜਾਊਗੀ। ਇਹ ਸਾਡੇ ਨਾਲ ਵਾਅਦਾ ਕਰਕੇ ਤਾਂ ਇਹਦੇ 'ਚ ਆਏ ਸੀ। ਇਸ ਕਰਕੇ ਦੂਜੀਆਂ ਸਰਕਾਰਾਂ ਨੇ ਵੀ ਪਹਿਲਾਂ ਕੁਛ ਨਹੀਂ ਕੀਤਾ ਤਾਂ ਉਹਨਾਂ ਨੂੰ ਪਿੱਛੇ ਹਟਾ ਹਟਾ ਕੇ ਇਹਨਾਂ ਨੂੰ ਲਿਆਂਦਾ ਸੀਗਾ। ਪਰ ਚਾਰ ਸਾਲ ਹੋ ਗਏ ਇਹਨਾਂ ਕੰਨੀ ਦੇਖਦਿਆਂ ਨੂੰ, ਤੇ ਅੱਜ ਇਹਨਾਂ ਨੂੰ ਦੇਖਦੇ ਹੋ ਤਾਂ ਇਹਨਾਂ ਦਾ ਵੀ ਹਾਲ ਉਹੀ ਹੋਣਾ ਵੀ ਜਿਹੜੇ ਪਹਿਲਾਂ ਸਰਕਾਰਾਂ ਦਾ ਹੋਇਆ ਹੈ। ਅੱਜ ਇਹ ਸੈਂਤੀ ਹਜ਼ਾਰ ਛੱਤੀ ਹਜ਼ਾਰ ਨੰਬਰਦਾਰ ਨੂੰ ਅਣਗੌਲਿਆ ਕਰਿਆ ਜਾ ਰਿਹਾ, ਇਹਦਾ ਜਵਾਬ ਫਿਰ ਨੰਬਰਦਾਰ ਦੇ ਦੇਣਗੇ।
ਠੀਕ ਠੀਕ ਠੀਕ
ਅਗਰ ਕੋਈ ਕਾਰਵਾਈ ਮੰਨ ਲਓ ਕਿ ਕੋਈ ਸਰਕਾਰਾਂ ਨਹੀਂ ਸੁਣਿਆ, ਜਿੱਦਾਂ ਤੁਸੀਂ ਕਿਹਾ ਕਿ ਤੁਹਾਡੀ ਪਹਿਲਾਂ ਵੀ ਲੀਡਰਾਂ ਦੇ ਨਾਲ ਮੁਲਾਕਾਤਾਂ ਹੋਈਆਂ, ਉਹ ਤਾਂ ਸਰਕਾਰ ਦਾ ਸਮਾਂ ਵੀ ਥੋੜਾ ਰਹਿ ਗਿਆ, ਤਾਂ ਫਿਰ ਆਉਣੇ ਵਾਲੇ ਸਮੇਂ ਦੇ ਵਿੱਚ ਹੋਰ ਤੁਹਾਡੀ ਫਿਰ ਰਣਨੀਤੀ ਅੱਗੇ ਕੀ ਰਹੇਗੀ ਅਗਰ ਕੋਈ ਨਹੀਂ ਸੁਣਵਾਈ?
ਹਾਂਜੀ, ਰਣਨੀਤੀ ਹੈ ਸਾਡਾ ਹੈਗਾ ਬਜ਼ੁਰਗ ਤਬਕਾ ਨੰਬਰਦਾਰਾਂ ਦਾ, ਇੱਕ ਹੈਗਾ ਇਹ ਰੀੜ੍ਹ ਦੀ ਹੱਡੀ ਦੇ ਨਾਲ ਜੁੜਿਆ ਵਾ।
ਜੀ
ਅਸੀਂ ਇਹਨਾਂ ਨੂੰ ਡੰਡੇ ਸੋਟੇ ਨਹੀਂ ਬਣਾਉਣਾ ਚਾਹੁੰਦੇ। ਪਹਿਲਾਂ ਅਸੀਂ ਇੱਕ ਕੀਤਾ ਸੀ ਸੰਗਰੂਰ ਦੇ ਵਿੱਚ ਯੂਨੀਅਨ ਨੇ ਪ੍ਰੋਟੈਸਟ ਕੀਤਾ ਸੀ, ਸਾਡੇ ਤਿੰਨ ਸੌ ਨੰਬਰਦਾਰਾਂ ਦੇ ਪਰਚਾ ਦਰਜ ਕਰਤਾ। ਅਸੀਂ ਇਹਨਾਂ ਦੇ ਨੰਬਰਦਾਰਾਂ ਦੇ ਦਰਜ ਉਹ ਨਹੀਂ ਪਰਚੇ ਦਰਜ ਨਹੀਂ ਕਰਾਉਣਾ ਚਾਹੁੰਦੇ, ਇਹਨਾਂ ਦੀ ਸੋਟੀਆਂ ਨਹੀਂ ਬਣਾਉਣਾ ਚਾਹੁੰਦੇ। ਅਸੀਂ ਬਾਈ ਹੱਲ ਪਿਆਰ ਨਾਲ ਮਸਲਾ ਆਪਣਾ ਹੱਲ ਕਰਾਉਣਾ ਜਿਹੜਾ ਸਾਡਾ ਹੱਕ ਬਣਦਾ, ਕਿਉਂ ਅਸੀਂ ਮਾਲੀਆ ਦਿੰਦੇ ਹਾਂ, ਅਸੀਂ ਉਹ ਸਾਡੇ ਆਪਣੇ ਟੈਕਸ ਦਿੰਦੇ ਹਾਂ ਸਭ ਕੱਸ ਦੇ, ਤੇ ਉਹਦੇ ਵਿੱਚ ਹੀ ਅਸੀਂ ਮੰਗ ਰਹੇ ਹਾਂ। ਪੰਜਾਹ ਰੁਪਏ ਕੀ ਦਿਹਾੜੀ ਹੈ ਨੰਬਰਦਾਰ ਦੀ, ਦੱਸੋ ਤੁਸੀਂ? ਇਹਦੇ ਨਾਲ ਸਾਡੇ ਨਾਲ ਚੌਕੀਦਾਰ ਦਾ ਵਾਧਾ ਦੋ ਹਜ਼ਾਰ ਰੁਪਏ ਹੈਗਾ, ਜਦ ਕਿ ਸੱਤ ਮੱਧ ਨੰਬਰ ਸੱਤ ਅੱਠ ਦੇ ਵਿੱਚ ਇਹਨਾਂ ਕੀਤਾ। ਸਾਡੇ ਨਾਲ ਹਿਮਾਚਲ ਦੇ ਵਿੱਚ ਚਾਰ ਹਜ਼ਾਰ ਰੁਪਇਆ ਮਿਲ ਰਿਹਾ, ਹਰਿਆਣਾ ਦੇ ਵਿੱਚ ਤਿੰਨ ਹਜ਼ਾਰ ਰੁਪਇਆ ਮਿਲ ਰਿਹਾ। ਹਾਂਜੀ, ਤੇ
ਤੇ ਇਹਦੇ ਬਾਰੇ ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਕਦੇ ਮੁਲਾਕਾਤ ਕੀਤੀ ਹੈ?
ਹਾਂਜੀ, ਮੇਰੇ ਜ਼ਿਲ੍ਹੇ 'ਚ ਆਏਗੀ ਮੁੱਖ ਮੰਤਰੀ ਜੀ, ਸਾਡੇ ਹੈਗਾ ਆਪਣੇ ਰਾਏ ਸਾਹਿਬ ਜੀ ਐਮ ਐਲ ਏ, ਉਹਨਾਂ ਨੇ ਮੈਨੂੰ ਮਿਲਾਇਆ ਜੀ ਇਹਨਾਂ ਦੇ ਨਾਲ। ਉਹਨਾਂ ਨੇ ਮਿਲਾਇਆ ਤੇ ਵਾਅਦਾ ਕੀਤਾ ਵੀ ਮੀਟਿੰਗ ਦੇਵਾਂਗੇ। ਅਸੀਂ ਸਾਰੇ ਪੰਜਾਬ ਦੇ ਵਿੱਚ ਸਾਰੇ ਐਮ ਐਲ ਏ ਨੂੰ, ਸਾਰੇ ਮੰਤਰੀਆਂ ਨੂੰ ਆਪਣੇ ਮੰਗ ਪੱਤਰ ਦਿੱਤੇ, ਸਾਨੂੰ ਹਜੇ ਤੱਕ ਮੀਟਿੰਗ ਨਹੀਂ ਮਿਲੀ ਚਾਰ ਸਾਲ ਦੇ ਵਿੱਚ। ਇਹ ਬਹੁਤ ਵੱਡੀ ਘਾਟ ਹੈ ਜਿਹਦੇ ਵਿੱਚ ਮੇਰੇ ਨਾਲ ਵਾਅਦਾ ਕੀਤਾ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ, ਬਿਲਕੁਲ ਜੀ ਅਸੀਂ ਤੁਹਾਨੂੰ ਟਾਈਮ ਦੇਵਾਂਗੇ, ਮੀਟਿੰਗ ਆਪਾਂ ਛੇਤੀ ਰੱਖ ਰਹੇ ਹਾਂ।
ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਕਿਉਂ ਨਹੀਂ ਸਕੇ? ਕੀ ਲੱਗਦਾ ਫਿਰ ਤੁਹਾਡੇ 'ਚ ਘਾਟ ਰਹੀ ਹੈ, ਕੋਈ ਇਕੱਠ ਨਹੀਂ ਹੋ ਸਕਾ ਜਾਂ ਕੋਈ ਸਰਕਾਰ ਤੇ ਪ੍ਰੈਸ਼ਰ ਕਿਉਂ ਨਹੀਂ ਬਣ ਸਕਿਆ?
ਨਹੀਂ, ਮੈਂ ਉਹੀ ਦੱਸਦਾ ਵੀ ਜਿਹੜਾ ਨੰਬਰਦਾਰ ਤਬਕਾ ਸਾਡਾ ਬਜ਼ੁਰਗ ਨੰਬਰਦਾਰ ਹੈਗਾ, ਅਸੀਂ ਉਹ ਇਹ ਕਿ ਉਹਨਾਂ ਦੀਆਂ ਪੱਗਾਂ ਨਹੀਂ ਕਰਾਉਣੀਆਂ ਚਾਹੁੰਦੇ। ਅਸੀਂ ਸਾਡਾ ਹੱਕ ਬਣਦਾ, ਹੱਕ ਵਿੱਚ ਅਸੀਂ ਲੜ ਰਹੇ ਹਾਂ। ਜੇ ਸਾਨੂੰ ਨੁਮਾਇੰਦਗੀ ਦਿੱਤੀ ਹੈ, ਸੇਵਾਦਾਰ ਬਣੇ ਹਾਂ ਪੰਜਾਬ ਦੇ, ਤਾਂ ਅਸੀਂ ਉਹਨਾਂ ਖਾਤਰ ਜਦੋਜਹਿਦ ਕਰ ਰਹੇ ਹਾਂ। ਸਾਰੇ ਮੰਤਰੀਆਂ ਨੂੰ ਮਿਲ ਰਹੇ ਹਾਂ, ਮਾਲ ਮੰਤਰੀ ਨੂੰ ਮਿਲੇ ਹਾਂ, ਖਜ਼ਾਨਾ ਮੰਤਰੀ ਨੂੰ ਮਿਲੇ ਹਾਂ, ਚੀਮਾ ਸਾਹਿਬ ਨੂੰ ਦੋ ਵਾਰੀ ਮਿਲੇ ਹਾਂ, ਯਾਨੀ ਮੁੱਖ ਮੰਤਰੀ ਨੂੰ ਮੈਂ ਖੁਦ ਮਿਲਿਆ ਹੈਗਾ। ਤਾਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੀਟਿੰਗ ਦਿਓ ਸਾਡੀ, ਤਾਂ ਮੈਂ ਇਕੱਲਾ ਮਿਲਿਆ ਸੀ ਜ਼ਿਲ੍ਹੇ ਤੇ ਆਉਣ ਕਰਕੇ ਵੀ ਮੇਰੀ ਸਾਰੀ ਪਾਰਟੀ ਆਵੇ, ਮੇਰੇ ਸਾਰੀ ਯੂਨੀਅਨ ਆਵੇ, ਤੁਸੀਂ ਜਿੰਨੇ ਬੰਦੇ ਕਹੋਗੇ ਵੀ ਸਾਡੇ ਨੇ ਇੱਕ ਵਾਰ ਗੱਲਾਂ ਤਾਂ ਸੁਣ ਲਓ ਸਾਡੀ, ਸਾਡੀ ਗੱਲ ਤੱਕ ਨਹੀਂ ਸੁਣੀ ਹੈਗੀ।
ਨਹੀਂ, ਤੁਹਾਨੂੰ ਨਹੀਂ ਲੱਗਦਾ ਜਿਵੇਂ ਅੱਜ ਕੱਲ ਟੀਚਰ ਨੇ, ਕਿਸਾਨ ਨੇ, ਸਾਰੇ ਧਰਨੇ ਲਾ ਰਹੇ ਨੇ, ਇੰਨਾ ਕੁਝ ਕਰ ਰਹੇ ਨੇ, ਫੇਰ ਵੀ ਨਹੀਂ ਸੁਣਵਾਈ ਹੋ ਰਹੀ, ਤੁਸੀਂ ਸ਼ਾਂਤਮਈ ਕਰ ਰਹੇ ਹੋ, ਤੁਹਾਡਾ ਸੁਣਵਾਈ ਹੋਣ ਦੇ ਹੈ ਕੋਈ ਚਾਂਸ?
ਨਹੀਂ, ਫਿਰ ਹੁਣ ਅਸੀਂ ਵੀ ਕਰਾਂਗੇ ਵੀ ਹੁਣ ਜਿਸ ਤਰ੍ਹਾਂ ਇਲੈਕਸ਼ਨਾਂ ਆ ਰਹੀਆਂ ਨਾ, ਤਾਂ ਅਸੀਂ ਵੀ ਹੁਣ ਇੱਕ ਬਹੁਤ ਵੱਡਾ ਪ੍ਰੋਗਰਾਮ ਲੀਕ ਰਹੇ ਹਾਂ ਬਹੁਤ ਛੇਤੀ, ਉਹ ਸਾਰੇ ਪੰਜਾਬ ਦਾ ਇਕੱਠ ਕਰਕੇ ਤਾਂ ਇੱਕ ਪ੍ਰੋਟੈਸਟ ਕਰਾਂਗੇ, ਬਹੁਤ ਤਕੜਾ ਪ੍ਰੋਟੈਸਟ ਕਰਾਂਗੇ ਅਸੀਂ, ਉਹਦੇ ਵਿੱਚ ਜਵਾਬ ਦੇ ਇਹਨਾਂ ਹੋਵਾਂਗੇ ਇਹਨਾਂ ਦੇ ਕਰਾਂਗੇ।
ਠੀਕ ਹੈ। ਤੇ ਇਹ ਜਿਹੜਾ ਹੁਣ ਆਨਲਾਈਨ ਸਿਸਟਮ ਕੀਤਾ ਸਰਕਾਰ ਨੇ, ਕੋਈ ਜਿਹੜੇ ਬਜ਼ੁਰਗ ਹੈਗੇ ਨੇ ਉਹਨਾਂ ਦੇ ਨਾਲ ਕੋਈ ਅਸਿਸਟੈਂਟ ਦਿੱਤਾ ਜਾਂ ਕੀ ਕੀਤਾ?
ਹਾਂਜੀ, ਇਹ ਬਹੁਤ ਸੋਹਣਾ ਸਵਾਲ ਕੀਤਾ ਤੁਸੀਂ। ਜਿਹੜੇ ਜਿਹੜੇ ਸਾਡੇ ਪੜ੍ਹੇ ਲਿਖੇ ਹੈਗੇ ਨੰਬਰਦਾਰ ਨਾ, ਉਹ ਤਾਂ ਆਨਲਾਈਨ ਜਵਾਬ ਦੇ ਦਿੰਦੇ ਨੇ।
ਹਾਂਜੀ।
ਜਿਹੜੇ ਸਾਡੇ ਬਜ਼ੁਰਗ ਨੇ, ਜਿਹਨਾਂ ਕੋਲ ਅਟੈਚ ਹੈ ਹੀ ਨਹੀਂ, ਕਿ ਬਈ ਬਜ਼ੁਰਗ ਤਾਂ ਇਹੋ ਜਿਹੇ ਹੈਗੇ ਸਾਡੇ ਜਿਹੜੇ ਬਜ਼ੁਰਗ ਜਿਹਨਾਂ ਕੋਲ ਟੈਲੀਫੋਨ ਨਹੀਂ ਹੈਗਾ, ਜੇ ਤੀਹ ਪੈਂਤੀ ਪਰਸੈਂਟ ਹੈਗਾ ਤਾਂ ਉਹ ਦੂਜਾ ਬਿਨਾਂ ਟੱਚ ਤੋਂ ਹੈਗਾ, ਤਾਂ ਉਹ ਕੀ ਜਵਾਬ ਦੇਣਗੇ ਇਹਦੇ ਤੇ?
ਹਾਂਜੀ
ਤੇ ਇਹ ਜਿਹੜੀ ਉਹ ਸਹੂਲਤ ਹੈ ਪੁਰਾਣੀ, ਉਹ ਵੀ ਲਾਗੂ ਕੀਤੀ ਜਾਵੇ ਨਾਲ। ਅਸੀਂ ਇਹਦੇ ਨਾਲ ਸਹਿਮਤ ਹਾਂ ਵੀ, ਲੇਕਿਨ ਉਹਨਾਂ ਨੂੰ ਜਵਾਬ ਦੇਣਾ ਬੜਾ ਔਖਾ, ਜਿਹੜੇ ਅਨਪੜ੍ਹ ਨੰਬਰਦਾਰ ਸਾਡੇ ਹੈਗੇ ਜਾਂ ਬਜ਼ੁਰਗ ਨੇ, ਟੱਚ ਨਹੀਂ ਚਲਾ ਸਕਦੇ, ਦੂਜੇ ਮੋਬਾਈਲ ਨੇ ਉਹਨਾਂ ਦੇ ਕੋਲ, ਤੇ ਉਹਨਾਂ ਦੇ ਖਾਤਰ ਉਹ ਵੀ ਸਹੂਲਤ ਲਾਗੂ ਹੋਣੀ ਚਾਹੀਦੀ ਨਾਲ।
ਹਾਂਜੀ। ਤੇ ਪ੍ਰਧਾਨ ਸਾਹਿਬ, ਤੁਸੀਂ ਹੁਣ ਜਿਹੜੇ ਸਾਰੇ ਮੁੱਦੇ ਹੈਗੇ ਨੇ ਇਹਨਾਂ ਦੇ ਉੱਤੇ ਚੰਗੀ ਤਰ੍ਹਾਂ ਚਾਨਣਾ ਪਾਇਆ, ਹੋਰ ਅਗਲਾ ਪਲਾਨ ਕੀ ਤੁਹਾਡਾ, ਸਟੈਪ ਕੀ ਹੋਏਗਾ? ਸਰਕਾਰ ਮੰਨ ਲਓ ਤੁਹਾਡੇ ਅਣ
ਨਹੀਂ ਸਰ, ਦੇਖੋ, ਪਹਿਲੇ ਤਾਂ ਹੁਣ ਸਟੈਪ ਆਪਾਂ ਐਜ ਏ ਮੀਡੀਆ ਸਰਕਾਰ ਨੂੰ ਪਹੁੰਚਾਉਣਾ ਚਾਹ ਰਹੇ ਵੀ ਸਾਡੀ ਜਿਹੜੀ ਮੰਗਾਂ ਪੂਰੀ ਕੀਤੀ ਜਾਣ ਜੀ, ਠੀਕ ਹੈ। ਅਗਰ ਸਰਕਾਰ ਨਹੀਂ ਕਰਦੀ, ਫਿਰ ਅਸੀਂ ਪੰਜਾਬ ਲੈਵਲ ਤੇ ਆਪਣੇ ਲੰਬੜਦਾਰਾਂ ਨੂੰ ਬੁਲਾਵਾਂਗੇ, ਆਪਣੀ ਅਗਲੀ ਰਣਨੀਤੀ ਘੜਾਂਗੇ, ਕੋਈ ਤਿਆਰ ਕਰਾਂਗੇ, ਆਪਾਂ ਕੋਈ ਨਾ ਕੋਈ ਸਟੈਪ ਚੱਕਾਂਗੇ।
ਤੁਹਾਡੀ ਜਿਹੜੀ ਯੂਨੀਅਨ ਬਣੀ ਹੋਈ ਆ ਪੂਰੇ ਪੰਜਾਬ 'ਚ ਤੁਹਾਡਾ ਆਪਣੇ ਹੈਗਾ ਇਹਦਾ ਸੰਗਠਨ?
ਸਾਰੇ ਪੰਜਾਬ ਦੀ ਯੂਨੀਅਨ, ਸਾਰੇ ਪੰਜਾਬ ਦੀ ਯੂਨੀਅਨ।
ਹਾਂਜੀ, ਸਾਰੇ।
ਸਾਡੇ ਜ਼ਿਲ੍ਹਾ ਪ੍ਰਧਾਨ ਸਾਰੇ, ਤਹਿਸੀਲ ਪ੍ਰਧਾਨ ਸਾਰੇ ਬਣੇ ਹੋਏ ਆ ਜੀ ਸਾਡੇ।
ਅੱਛਾ ਜੀ।
ਸਭ ਤੋਂ ਪੁਰਾਣੀ ਯੂਨੀਅਨ ਇਹੀ ਹੈ ਜੀ।
ਅੱਛਾ ਜੀ।
ਤੇ ਅਸੀਂ ਫਿਰ ਦੇਖੋ, ਫਿਰ ਤਾਂ ਅਸੀਂ ਪੰਜਾਬ ਲੈਵਲ ਤੇ ਆਪਣਾ ਵੱਡਾ ਇਕੱਠ ਕਰਾਂਗੇ ਜੀ। ਹੁਣ ਦੇਖੋ, ਚਾਰ ਸਾਲ ਹੋਏ ਸਾਨੂੰ ਇੰਤਜ਼ਾਰ ਕਰਦੇ ਨੂੰ ਹੋ ਗਏ। ਸਰਕਾਰ ਨੇ ਸਾਨੂੰ ਵਿਸ਼ਵਾਸ ਦਵਾਇਆ, ਅਸੀਂ ਮੰਤਰੀਆਂ ਨੂੰ, ਮੰਤਰੀ ਚੀਮਾ ਸਾਹਿਬ ਨੂੰ ਮਿਲੇ, ਉਹਨਾਂ ਨੇ ਵੀ, ਅਰੋੜਾ ਸਾਹਿਬ ਨੇ ਵੀ ਦਵਾਇਆ ਵੀ ਅਸੀਂ ਤੁਹਾਡਾ ਮੰਗ ਪੂਰੀ ਕਰਾਂਗੇ, ਲੇਕਿਨ ਸਾਡੀ ਮੰਗ ਤਾਂ ਕੋਈ ਵੀ ਨਹੀਂ ਪੂਰੀ ਹੋ ਰਹੀ।
ਚਾਰ ਸਾਲਾਂ ਦੇ ਵਿੱਚ ਤੁਸੀਂ ਕਿੰਨੇ ਕੁ ਮੰਗ ਪੱਤਰ ਦਿੱਤੇ ਨੇ? ਜਿਸ ਟਾਈਮ ਸਰਕਾਰ ਸ਼ੁਰੂ ਹੋਈ ਸੀ ਉਸ ਸਮੇਂ ਤੋਂ ਹੀ ਸ਼ੁਰੂ ਕੀਤੇ ਸੀ ਕਈਆਂ ਨੇ ਕੋਸ਼ਿਸ਼ ਕੀਤੀ ਮਿਲਣ ਦੀ, ਜਾਂ ਤਾਂ ਫਿਰ ਹੁਣ ਤੱਕ ਸੋਚਿਆ ਕਿ ਹੁਣ ਸਮਾਂ ਥੋੜਾ ਰਹਿ ਗਿਆ?
ਨਹੀਂ, ਚਲੋ ਥੋੜਾ ਸਮਾਂ ਦੇਖੋ, ਨਹੀਂ, ਥੋੜਾ ਸਮਾਂ ਵੇਟ ਕੀਤੀ ਹੈ ਜੀ, ਐ ਨਹੀਂ ਕਹਿੰਦੇ ਸਾਲ ਦੋ ਸਾਲ ਬਾਅਦ ਦੇਣੇ ਸ਼ੁਰੂ ਕੀਤੇ ਹੈ ਜੀ। ਥੋੜਾ ਦੇਖੋ, ਜੇ ਉਹਨਾਂ ਨੇ ਸਰਕਾਰ ਬਣੀ ਹੈ, ਸਰਕਾਰ ਨੂੰ ਬਣਦੇ ਥੋੜਾ ਆਪਣੇ ਉਹ ਕਰਨ ਚ ਸਾਲ ਛੇ ਮਹੀਨੇ ਲੱਗ ਵੀ ਜਾਂਦੇ ਹੈ। ਉਹ ਤੋਂ ਬਾਅਦ ਅਸੀਂ ਫਿਰ ਆਪਣੇ ਮੰਗ ਪੱਤਰ ਦੇਣੇ ਸ਼ੁਰੂ ਕੀਤੇ ਹੈ ਜੀ। ਉਹ ਤੋਂ ਬਾਅਦ ਅਸੀਂ ਮੰਗਾਂ ਮਿਲਦੇ ਰਹੇ। ਚੀਮਾ ਸਾਹਿਬ ਨੂੰ ਵੀ ਸੈਕਟਰੀਏਟ ਜਾ ਕੇ ਮਿਲੇ ਅਸੀਂ ਦੋ ਵਾਰ ਜੀ, ਤੇ ਅਰੋੜਾ ਸਾਹਿਬ ਨੂੰ ਮਿਲੇ ਆ ਜਾ ਕੇ ਚੰਡੀਗੜ੍ਹ ਜੀ, ਉਹਨਾਂ ਨੇ ਵੀ ਸਾਨੂੰ ਮੰਗ, ਫਿਰ ਇਹਨਾਂ ਨੇ ਸੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ। ਮਤਲਬ ਅਸੀਂ ਪੂਰਾ ਕੋਸ਼ਿਸ਼ ਕਰੀ ਹੈ ਜਿੰਨੀ ਵੀ ਹੋਈ ਵੱਧ ਤੋਂ ਵੱਧ, ਲੇਕਿਨ ਹਾਂ ਪੱਕੀ ਸਾਰਾ ਕਹਿੰਦੇ ਲੱਗਣੋਂ ਤੋਂ ਬਾਅਦ ਸੁਣਵਾਈ ਫਿਰ ਕੋਈ ਨਹੀਂ ਹੁੰਦੀ ਹੈਗੀ।
ਹੁਣ ਅਖੀਰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਇੱਕ ਵਾਰੀ ਰਿਪੀਟ ਕਰੋ ਜਿਹੜਾ ਤੁਸੀਂ ਸਰਕਾਰ ਤੋਂ ਚਾਹੁੰਦੇ ਹੋ।
ਨਹੀਂ, ਸਰਕਾਰ ਤੋਂ ਤਾਂ ਅਸੀਂ ਚਾਹੁੰਦੇ ਇੱਕ ਤਾਂ ਦੇਖੋ ਸਾਡਾ ਜੱਦੀ ਪੁਸ਼ਤੀ ਦੀ ਲੜਾਈ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਜੀ। ਸਾਡਾ ਜੱਦੀ ਪੁਸ਼ਤੀ ਹੋਣਾ ਚਾਹੀਦਾ, ਸਾਡਾ ਜਿਹੜਾ ਕਿ ਆਪਣਾ ਜਿਹੜਾ ਤਣਾਅ ਵਾਲੀ ਖਤਮ ਹੋ ਜੇ, ਕਿਉਂਕਿ ਜਿਹੜਾ ਤੁਹਾਨੂੰ ਦੱਸਿਆ ਵੀ ਜਿਹੜੇ ਲੰਬੜਦਾਰੀਆਂ ਦੇ ਕੇਸ ਚੱਲਦੇ ਨੇ ਪੰਦਰਾਂ ਵੀਹ ਵੀਹ ਸਾਲ ਹੋ ਗਏ, ਬੜਾ ਲੰਬਾ ਕੇਸ ਚੱਲਦਾ, ਉਹ 'ਚ ਬੰਦਾ ਬਜ਼ੁਰਗ ਵੀ ਹੋ ਜਾਂਦਾ ਲੇਕਿਨ ਉਹ ਨਿਬੜਦਾ ਨਹੀਂ ਹੈਗਾ। ਇਹ ਹੈ ਵੀ ਜੇ ਲੰਬੜਦਾਰ ਦਾ ਬੇਟੇ ਨੂੰ ਲੰਬੜਦਾਰ ਬਣ ਜਾਂਦਾ ਉਹ ਸੌਖਾ, ਉਹ ਦੋ ਚਾਰ ਮਹੀਨੇ ਛੇ ਮਹੀਨੇ 'ਚ ਪੂਰਾ ਹੋ ਜਾਂਦਾ ਕੇਸ। ਤੇ ਇੱਕ ਜਿਹੜਾ ਮਾਣ ਭੱਤੇ ਵਾਲਾ ਸਭ ਤੋਂ ਵੱਡਾ ਮਾਣ ਭੱਤੇ ਦੀ ਮੰਗ ਹੈ ਜੀ।
ਅੱਛਾ,
ਦੇਖੋ ਹਰਿਆਣੇ 'ਚ ਵੀ ਸਾਡੇ ਨਾਲੋਂ ਮਾਣ ਭੱਤਾ ਵੱਧ, ਹਿਮਾਚਲ 'ਚ ਵੀ ਵੱਧ ਹੈ ਜੀ, ਤੇ ਹੁਣ ਸਾਡਾ ਜਿਹੜਾ ਪੰਜਾਬ ਦਾ ਮਾਣ ਭੱਤਾ ਉਹ ਵੀ ਪੰਦਰਾਂ ਸੌ ਤੋਂ ਰੁਪਇਆ।
ਠੀਕ।
ਇਹ ਸਾਡਾ ਮਾਣ ਭੱਤੇ 'ਚ ਵੀ ਵਾਧਾ ਜ਼ਰੂਰ, ਕਿਉਂਕਿ ਲੰਬੜਦਾਰ ਦੇਖੋ ਸਮਾਜ ਸੇਵੀ ਹੈ, ਸਰਕਾਰ ਦਾ ਇੱਕ ਅੰਗ ਹੈ। ਜਦੋਂ ਸਰਕਾਰ ਹੋਰ ਮੁਲਾਜ਼ਮ ਰੱਖੇ ਹੋਏ, ਸਰਕਾਰ ਦੇ ਮੁਲਾਜ਼ਮ ਕੰਮ ਕਰ ਰਹੇ, ਉਹਨਾਂ ਦੀ ਤਨਖਾਹਾਂ 'ਚ ਵਾਧਾ ਕਰ ਰਹੇ ਹੈ। ਦੇਖੋ ਇੱਕ ਚੌਕੀਦਾਰ ਉਹ ਵੀ ਲੰਬੜਦਾਰ ਅਟੈਚ ਹੈ, ਸਾਨੂੰ ਕੋਈ ਨਾਰਾਜ਼ਗੀ ਨਹੀਂ। ਚੌਕੀਦਾਰ ਦੀ ਤਨਖਾਹ ਦੇ ਵੀ ਚਲੋ ਸਰਕਾਰ ਨੇ ਭਾਵੇਂ ਢਾਈ ਸੌ ਰੁਪਏ ਵਾਧਾ ਕੀਤਾ, ਉਹਨਾਂ ਨੇ ਕੀਤਾ ਆ, ਉਹਨਾਂ ਨੂੰ ਕੁਛ ਨਾ ਕੁਛ ਕੀਤਾ, ਲੇਕਿਨ ਲੰਬੜਦਾਰ ਵਾਸਤੇ ਤਾਂ ਕੋਈ ਸਰਕਾਰ ਨੇ ਸੁਣਵਾਈ ਨਹੀਂ ਕੀਤੀ ਹੈਗੀ।
ਅੱਛਾ ਨੰਬਰਦਾਰ ਸਾਹਿਬ, ਇੱਕ ਹੋਰ ਸਵਾਲ ਜਾਂਦੇ ਜਾਂਦੇ ਪੁੱਛਣਾ ਚਾਹੁੰਦੇ ਆ ਬਈ ਇਹ ਨੰਬਰਦਾਰ ਨੂੰ ਕੋਈ ਹੋਰ ਕਿਸੇ ਪਾਸੇ ਇਨਕਮ ਨਹੀਂ ਹੁੰਦੀ? ਜਿਸ ਤਰ੍ਹਾਂ ਲੋਕੀ ਕਹਿੰਦੇ ਨੇ ਕਿ ਕੋਈ ਰਜਿਸਟਰੀ ਕਰਵਾਈ ਜਾਂ ਕੁਝ ਕਰਵਾਇਆ, ਉਹਦੇ ਵਿੱਚੋਂ ਕੋਈ ਹੈ, ਉਹਦੇ ਵਿੱਚੋਂ ਪਰਸੈਂਟੇਜ ਤੁਹਾਡੀ ਜਾਂ ਨਹੀਂ?
ਨਹੀਂ ਨਹੀਂ, ਇਹ ਤਾਂ ਦੇਖੋ ਐਵੇਂ ਕਹਿੰਦੇ ਆ ਜੀ। ਦੇਖੋ ਇਹ ਤਾਂ ਦੇਖੋ ਪਤਾ ਕਿਆ ਹੁੰਦਾ ਜੀ, ਇਹ ਤਾਂ ਕਹਿਣ ਦੀਆਂ ਗੱਲਾਂ ਕੁਛ ਹੁੰਦੀਆਂ, ਕਰਨ ਦੀਆਂ ਕੁਛ ਹੋਰ ਹੁੰਦੀਆਂ। ਇਹੋ ਜਿਹੀ ਗੱਲ ਨਹੀਂ। ਦੇਖੋ ਲੰਬੜਦਾਰ ਵੀ ਹਰੇਕ ਇੱਜ਼ਤਦਾਰ ਲੰਬੜਦਾਰ ਹੈ ਜੀ, ਇੱਜ਼ਤਦਾਰ ਹੈ, ਸਮਾਜ ਸੇਵੀ ਹੈ।
ਜੀ ਜੀ।
ਇਹ ਤਾਂ ਕਹਿਣ ਨੂੰ ਜੋ ਮਰਜ਼ੀ ਕਹੇ ਤੇ ਕੋਈ ਕਹਿਣ ਨਾਲ ਤਾਂ ਕਿਸੇ ਦਾ ਮੂੰਹ ਨਹੀਂ ਫੜਿਆ ਜਾਂਦਾ ਜੀ, ਠੀਕ ਹੈ ਗੱਲ।
ਲੋਕ ਤਾਂ ਇਹ ਵੀ ਗੱਲਾਂ ਕਰਦੇ ਆ, ਕਹਿੰਦੇ ਕਿ ਲੰਬੜਾ ਸਾਈਨ ਕਰਾਉਣ ਦੇ ਵੀ ਪੈਸੇ ਲੈ ਲੈਂਦੇ।
ਇਹ ਜਿਹੜਾ ਤੁਸੀਂ ਸਵਾਲ ਕੀਤਾ ਨਾ ਜੀ, ਇਹ ਜਿਹੜਾ ਤੁਸੀਂ ਸਵਾਲ ਕੀਤਾ, ਇਹ ਮਾਣ ਭੱਤੇ ਉਹਦਾ ਪਚੋਤਰੇ ਦੀ ਗੱਲ ਕੀਤੀ ਹੈ। ਪਹਿਲਾਂ ਪਚੋਤਰਾ ਇਕੱਠਾ ਕਰਦੇ ਹੁੰਦੇ ਸੀ, ਉਹਦੇ ਵਿੱਚ ਢਾਲ ਢਾਲ ਦੇ ਵਿੱਚ ਸਾਡਾ ਪਰਸੈਂਟ ਤੇ ਹੈਗਾ, ਉਹ ਢਾਲਾਂ ਹੀ ਬੰਦ ਕਰਤੀਆਂ ਜੀ।
ਹਾਂਜੀ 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 ਹਾਂਜੀ। ਓਕੇ ਓਕੇ, ਮੈਂ ਉਹੀ ਪੁੱਛਿਆ ਸੀਗਾ ਜੀ ਮੈਂ।
ਉਹ ਹਾਂ ਉਹ ਹਾਂਜੀ
ਚਲੋ ਠੀਕ ਹੈ ਜੀ।
ਇੱਕ
ਹਾਂਜੀ,
ਅੱਜ ਅਸੀਂ ਪੰਜਾਬ ਦੇ ਅਹੁਦੇਦਾਰ, ਜ਼ਿਲ੍ਹਿਆਂ ਦੇ ਪ੍ਰਧਾਨ ਜਾਂ ਕੋਈ ਵੀ ਨਹੀਂ ਬੁਲਾਏ ਹੈ। ਅਸੀਂ ਸਿਰਫ ਪੰਜ ਚਾਰ ਬੰਦੇ ਤਾਂ ਆਏ ਆ ਵੀ ਇਸ ਕਰਕੇ ਵੀ ਇੱਕ ਵਾਰੀ ਸਰਕਾਰ ਨੂੰ ਮੈਸੇਜ ਦੇ ਦਈਏ। ਇਹ ਸਾਡੇ ਸੂਬਾ ਪ੍ਰਧਾਨ ਜਰਨੈਲ ਸਿੰਘ ਝਰਮੜੀ ਜੀ, ਕੁਲਵੰਤ ਸਿੰਘ ਸਾਡੇ ਜ਼ਿਲ੍ਹਾ ਪ੍ਰਧਾਨ ਵੀ ਆ ਫਤਿਹਗੜ੍ਹ ਸਾਹਿਬ ਤੋਂ, ਜ਼ਿਲ੍ਹਾ ਪ੍ਰਧਾਨ ਗੁਰਜੀਤ ਸਿੰਘ ਮੋਹਾਲੀ ਤੋਂ ਜੀ ਲੰਬੜਦਾਰ ਜੀ ਆਏ ਹੋਏ ਹੈ।
ਇਹ ਮੁੱਖ ਸਲਾਹ।
ਮੈਂ ਸਹਾਇਕ ਚੀਫ ਪੈਟਰਨ ਪੰਜਾਬ ਲੰਬੜਦਾਰ ਯੂਨੀਅਨ ਦਾ ਹੈ ਸਤਨਾਮ ਸਿੰਘ ਲਾਂਡਰਾ। ਇਸ ਇਸ ਕਰਕੇ ਵੀ ਅਸੀਂ ਤਾਂ ਥੋੜੇ ਬੰਦੇ ਆਏ ਹਾਂ ਵੀ ਇੱਕ ਵਾਰੀ ਸਰਕਾਰ ਨੂੰ ਮੈਸੇਜ ਦਈਏ। ਇਹਦੇ ਬਾਅਦ ਸੰਘਰਸ਼ ਦੇ ਰਸਤੇ ਤੇ ਅਸੀਂ ਫਿਰ ਵੀ ਚੱਲੂਗੇ ਜੀ, ਜੇ ਨਾ ਕੋਈ ਸਾਡਾ।
ਤੁਹਾਨੂੰ ਲੱਗਦਾ ਵੀ ਸਰਕਾਰ ਜਾਂਦੇ ਜਾਂਦੇ ਅਖੀਰ ਤੁਹਾਡਾ ਇਹ ਮੈਸੇਜ ਮੰਨ ਸਕਦੀ?
ਇੱਕ ਇੱਕ ਮਿੰਟ
ਮੰਗ ਵੀ ਸਕਦੀ ਹੈ ਜੀ। ਇੱਕ ਸਾਨੂੰ ਇੱਕ ਮੀਟਿੰਗ ਦਾ ਵੀ ਸਮਾਂ ਦਿਆ ਜਾਵੇ, ਅਸੀਂ ਸੀਐਮ ਸਾਹਿਬ ਨਾਲ ਮੀਟਿੰਗ ਵੀ ਕਰਨਾ ਚਾਹ ਰਹੇ ਹਾਂ, ਸਮਾਂ ਦਿਆ ਜਾਵੇ ਜੀ ਸਾਨੂੰ।
ਅਸੀਂ ਮੈਂ ਦੋ ਮਿੰਟ ਲੈ ਰਿਹਾ। ਅਸੀਂ ਨਾ ਸੀਐਮ ਸਾਹਿਬ ਤੋਂ ਵੀ ਕਾਫੀ ਜੀ ਤੇ ਆਪਣਾ ਕੈਬਨਿਟ ਮੰਤਰੀ ਸਾਹਿਬ ਨੂੰ ਕਹਿ ਚੁੱਕੇ ਵੀ ਸਾਨੂੰ ਸੀਐਮ ਸਾਹਿਬ ਤੋਂ ਭਾਵੇਂ ਚਲੋ ਅਗਲੀ ਗੱਲ ਸਾਡੀ ਬਹਿ ਕੇ ਹੋ ਜਾਵੇ ਵੀ ਸਾਨੂੰ ਕਿਆ ਮਾਨ ਭੱਤਾ ਵਧਾਉਂਦੇ ਆ, ਕੀ ਸਾਡੀ ਮੰਗਾਂ ਮੰਨਦੇ ਆ, ਸਾਨੂੰ ਸੀਐਮ ਤੱਕ ਮੀਟਿੰਗ ਕਰਨ ਦਾ ਵੀ ਸਮਾਂ ਨਹੀਂ ਦਵਾਇਆ ਜਾ ਰਿਹਾ। ਜਦੋਂ ਕਿ ਅਸੀਂ ਸਰਕਾਰ ਦਾ ਇੱਕ ਪਾਰਟ ਹੈ ਲੰਬੜਦਾਰ, ਸਾਨੂੰ ਕਮ ਤੋਂ ਕਮ ਦੇਖੋ ਸੀਐਮ ਸਾਹਿਬ ਹੋਰਾਂ ਨਾਲ ਵੀ ਮੀਟਿੰਗ ਕਰਦੇ ਆ, ਲੋਕਾਂ ਨਾਲ ਪਬਲਿਕ ਡੀਲਿੰਗ ਵੀ ਕਰਦੇ ਆ, ਜੇ ਲੰਬੜਦਾਰਾਂ ਨਾਲ ਮੀਟਿੰਗ ਕਰ ਲੈਣ ਕੋਈ ਫਰਕ ਤਾਂ ਨਹੀਂ ਪੈਂਦਾ ਜੀ।
ਨਹੀਂ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿ ਰਹੇ ਨੇ ਸਰ ਕਿ ਉਹ ਗਰਾਊਂਡ ਉਹ ਜਿਹੜੀ ਲੋਕਾਂ ਨਾਲ ਜੁੜੇ ਹੋਏ ਨੇ ਤੇ ਜ਼ਮੀਨੀ ਜੁੜੇ ਹੋਏ ਨੇ, ਤੁਹਾਡੇ ਨਾਲ ਕਿਉਂ ਨਹੀਂ ਜੁੜੇ?
ਤਾਂ ਸਾਡੇ ਨਾਲ ਤਾਂ ਜੁੜੇ ਨਹੀਂ ਨਾ ਜੀ, ਸਾਨੂੰ ਤਾਂ ਟਾਈਮ ਨਹੀਂ ਦਿੰਦੇ ਕੋਈ ਮੀਟਿੰਗ ਦਾ, ਫਿਰ ਅਸੀਂ ਕਿੱਦਾਂ ਕਹਦੇ ਸਾਡੇ ਨਾਲ ਜੁੜੇ ਨੇ, ਸਾਨੂੰ ਵੀ ਟਾਈਮ ਦੇਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਨੂੰ।
ਹਾਂ, ਚਲੋ ਬਹੁਤ ਧੰਨਵਾਦ ਜੀ, thank you sir,
ਹਾਂ, ਅੱਛਾ, ਫਿਰ ਵੀ ਮੈਂ ਦੁਬਾਰੇ ਤੋਂ ਸਾਰੇ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਬਹੁਤ ਬਹੁਤ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
thank you.